ਮੇਰੇ ਕੋਲ ਰੰਤਾਂ ਮੰਨ ਆਦੀਆ ਬੰਦ ਆ ਬੰਦ ਲੱਡੂ ਇਹੀ ਨਹੀਂ ਥੋੜੀ ਲੱਡੂ ਇਹਦੀ ਬਾਤੂ ਦੀ ਬਾਤੂ ਮੈਂ ਕਦੀ ਤਾਂ ਦਾ ਕਰਦੀ ਨਹੀਂ ਬਾਤੂ ਦੀ ਬਾਤੂ ਆ ਫਿਰ ਬਾਤ ਨਹੀਂ ਗੱਲ ਨਹੀਂ ਆ ਜਾ ਆ ਜਾ ਇੱਧਰ ਆਲਾ ਬੜਦਾ ਸਾਰੇ ਇੱਧਰ ਬੱਕੀ ਮੇਰੀ ਸੋਹਣਿਆ ਬਸ ਰਿਆ ਉਹ ਉਹ ਲੱਗੇ ਤੈਨੂੰ ਲੱਗੇ ਨਾ ਕਿੰਨੇ ਲੱਗੇ ਤਨਾ ਬਣ ਉਹਦੇ ਉਹ ਮੋਡਲ ਬਹੁਤ ਅੱਛਾ ਹੁੰਦਾ ਹੈ ਮੈਂ ਗਵਾਂਸਾ ਮਾਰਦਾ ਆਲਿਆ ਬੰਦ अब बंद लडू यहीं में घोल भी लडू की बातू की बातू की मैं कभी का मतलब बड़ा करता नहीं बातू की बातू अब मैं बाहर से ही गाड़ी चला आ जा आ जा इधर आला बढ़ दो सारे तरफ से आ जा लीटर दी हां जी ਕਿੰਨੇ ਜਲਦੀ ਇਹਦੇ ਫਿਰ ਪੈਸੇ ਭੇਜੇ ਜਾਵਣਗੇ ਕਰਕੇ ਪੈਸੇ ਭੇਜੇ ਜਾਣਗੇ ਠੀਕ ਹੈ ਕਿੰਨੀ ਹਾਈਟ ਹੈ ਦਿਨ ਤੋਂ ਜਾਂ ਦਰਾਇਆ ਨਾ ਬੜ ਕੇ ਉਹ ਲੈ ਰਿਹਾ ਬੰਦੀ ਉਹ ਕਿਹੜਾ ਹੈਗਾ ਮਾਣ

نحن <applause> نحن <applause> <applause> ਸੰਗਤਪੁਰਾ ਤੋਂ ਪਿੰਡ ਦੇ ਵਿਧਾਨ ਸਭਾ ਨੰਬਰ ਦਾ ਬੜਾ ਹੈਂ ਪਿੰਡ ਹੈ ਜੀ ਬਹੁਤ ਹੀ ਲੰਮੇ ਸਮੇਂ ਤੋਂ ਇਸ ਪਿੰਡ ਦੇ ਲੋਕਾਂ ਦੀ ਨਿਵਾਸੀਆਂ ਦੀ ਮੰਗ ਸੀ ਕਿ ਪੀਣ ਵਾਲਾ ਪਾਣੀ ਟੈਂਕੀ ਸਾਡੇ ਕੋਲ ਆਵੇ ਤਾਂ ਫਿਰ ਉਹ ਪ੍ਰੋਜੈਕਟ ਸ਼ੁਰੂ ਕੀਤਾ ਜੀ ਤੇ ਅੱਜ ਟੈਂਕੀ ਬਣ ਕੇ ਤਿਆਰ ਹੋ ਗਈ ਅੱਜ ਮੋਟਰ ਚਲਾਈ ਹੈ ਪਾਣੀ ਖੋਲਤਾ ਪਿੰਡ ਜਾਣ ਵਾਸਤੇ ਪਾਇਪ ਪੈ ਗਈ ਹੈ ਸਾਰਾ ਕੁਝ ਏ ਟੂ ਜ਼ेड ਕੰਮ ਕੰਪਲੀਟ ਹੋ ਗਿਆ ਤਕਰੀਬਨ ਇਹ ਹੁਣ ਹੱਗ ਲੱਗ 11000 ਰੁਪਏ ਦੀ ਲਾਗਤ ਦੇ ਨਾਲ ਇਹ ਟੈਂਕੀ ਬਣ ਕੇ ਚਾਰ ਹੋਈ ਹੈ ਜੀ 50000 ਲੀਟਰ ਪਾਣੀ ਦੀ ਕੈਪੈਸਿਟੀ ਇਹਦੀ ਤੇ 60 ਫੁੱਟ ਉੱਚੀ ਟੈਂਕੀ ਹੈ ਜੀ ਇਹ ਤੇ ਪੂਰੇ ਪਿੰਡਰ ਨੂੰ ਪੂਰੇ ਨਗਰ ਨੂੰ ਹੁਣ ਹਰੇਕ ਘਰ ਦੇ ਵਿੱਚ ਜਿਹੜਾ ਜੀ ਪੀਣ ਵਾਲਾ ਸ਼ੁੱਧ ਪਾਣੀ ਜਿਹੜਾ ਪਹੁੰਚੇਗਾ ਕਿਉਂਕਿ ਅੱਜ ਕੱਲ੍ਹ ਕੀ ਹੋ ਰਿਹਾ ਜੀ ਕਿ ਆਪਾਂ ਜਿੱਥੇ ਪਾਣੀ ਪੀਨੇ ਆ ਘਰਾਂ 'ਚ ਨਾਲ ਹੀ ਉੱਥੇ ਹੋਦੀ ਹੈ ਉੱਥੇ ਵਾਸ਼ਰੂਮ ਟਾਇਲਟ ਆਪਣਾ ਤੇ ਉੱਥੇ ਹੀ ਸੀਵਰੇਜ ਦਾ ਪਾਣੀ ਪੈਂਦਾ ਜੀ ਤੇ ਉਹਦੇ ਨਾਲ ਕੈਂਸਰ ਬਹੁਤ ਹੋ ਰਹੀ ਹੈ ਕਾਲਾ ਪੀੜਿਆ ਬਹੁਤ ਹੋ ਰਿਹਾ ਸਿਕਨਦਰੀਆਂ ਪ੍ਰੋਬਲਮ ਬਹੁਤ ਹੋ ਰਹੀਆਂ ਨੇ ਉਹ ਸਾਰੀ ਤਨਜਾਤ ਮਿਲੂਗੀ ਤੇ ਬਹੁਤ ਵੱਡਾ ਜਿਹੜਾ ਕਾਰਨ ਸੀਗਾ ਪਿੰਡ ਵਾਸਤੇ ਸਰਪੰਚ ਸਾਹਿਬ ਸਾਡੇ ਜੀਤ ਸਿੰਘ ਜੀ ਸਾਡੇ ਪੰਚਾਇਤ ਮੈਂਬਰ ਸਹਿਬਾਨ ਸਾਰੇ ਖੜੇ ਨੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਹਰੇਕ ਘਰ ਦੇ ਵਿੱਚ ਪੀਣ ਵਾਲਾ ਇੱਕ ਇੱਕ ਸ਼ੁੱਧ ਸ਼ੁੱਧ ਪਾਣੀ ਜਿਹੜਾ ਪੀਣ ਵਾਲਾ ਉਹ ਜਾਏਗਾ ਤੇ ਬੜਾ ਅੱਛਾ ਲੱਗਿਆ ਇਹ ਜੁੱਧ ਘਾਟ ਕੀਤਾ ਮੇਰੇ ਵੱਲੋਂ ਸਭ ਨੂੰ ਵੈਲਕਮ ਹੈ। ਮਨ ਸਰ ਕਿੰਨੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਬਧੂਰੇ ਪਏ ਸੀ ਜਿਹੜੇ ਅਸੀਂ ਹੁਣ ਨਵੀਆਂ ਪ੍ਰੋਪੋਜ਼ਲਾਂ ਹੋਰ ਤਿਆਰ ਕਰ ਰਹੇ ਹਾਂ ਜਿੱਥੇ ਸਾਨੂੰ ਲੱਗ ਰਿਹਾ ਕਿ ਪਾਣੀ ਦੀ ਸਮੱਸਿਆ ਹੈ ਟੈਂਕੀ ਉਸੇ ਮੱਤੇ ਪਵਾ ਕੇ ਉਹਦਾ ਕੰਮ ਆਰੰਭ ਕਰ ਰਹੇ ਹਾਂ ਤਕਰੀਬਨ 8-10 ਪਿੰਡਾਂ ਮੀਆਂ ਹੋਰ ਟੈਂਕੀਆਂ ਜਿਹੜੀਆਂ ਨੇ ਪ੍ਰਾਂਤ ਸਰਕਾਰ ਨਾਲ ਬੱਝੇ ਤੇ ਜ਼ਰੂਰਤ ਅਸੀਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਦਾ ਬਹੁਤ ਥੋੜਾ ਸਮਾਂ ਰਹਿ ਗਿਆ ਕਿ ਕਿੰਨੇ ਕ ਅਧੂਰੇ ਕੰਮ ਹੈ ਜਿਹ ਪੈਣ ਜਿਹੜੇ ਕਿ ਤੁਸੀਂ ਦੇਖੋ ਸਮਾਂ 2 ਸਾਲ ਦਾ ਹੈ ਜੀ ਔਰ 2 ਸਾਲ ਦੇ ਵਿੱਚ ਅਸੀਂ ਕਾਫੀ ਮੈਂ ਇੱਕ ਬੇਨਤੀ ਕਰਦਾ ਪੰਚਾਇਤ ਖੜੀ ਆ ਸਰਪੰਚ ਸਾਹਿਬ ਖੜੇ ਨੇ ਰੱਖ ਲਓ ਕਿਉਂਕਿ ਮਤਿਆਂ ਨੂੰ ਵੀ ਇੱਕ ਡੇਢ ਦੋ ਮਹੀਨੇ ਲੱਗ ਜਾਂਦੇ ਆ ਜੀ ਉਹ ਪ੍ਰੋਸੈਸ ਆਪਾਂ ਕੰਪਲੀਟ ਕਰਕੇ ਰੱਖੀਏ ਜਿਵੇਂ ਗ੍ਰਾਂਟ ਆਉਗੀ ਸਰਕਾਰ ਦੀ ਮੋਸਟਲੀ ਐਂਡ ਚ ਕੀ ਹੁੰਦਾ ਕਿ ਗ੍ਰਾਂਟ ਆ ਜਾਂਦੀ ਹੈ ਮਤਾਂ ਹੀ ਨਹੀਂ ਪਿਆ ਹੁੰਦਾ ਟਾਈਮ ਥੋੜਾ ਹੁੰਦਾ ਉਹ ਟਾਈਮ ਨਿਕਲ ਜਾਂਦਾ ਪੈਸਾ ਹੀ ਪਿਆ ਰਹਿ ਜਾਂਦਾ ਜਿੰਨੇ ਵੀ ਕੰਮ ਹੋਣ ਵਾਲੇ ਉਹਦੇ ਮਤੇ ਪਾ ਕੇ ਰੱਖੋ ਜਿਵੇਂ ਜਿਵੇਂ ਪੈਸਾ ਆਊਗਾ ਤੇ ਉਹੋ ਜਿਹੜੇ ਕੰਮ ਜਿਹੜੇ ਨਾਲ ਨਾਲ ਸ਼ੁਰੂ ਹੋ ਜਾਣਗੇ ਨਸ਼ੇ ਦੇ ਮੁੱਦੇ ਤੇ ਗੱਲ ਕਰੀਏ ਕਿਸ ਤਰ੍ਹਾਂ ਦੀ ਹੈ ਸਰਕਾਰ ਤੁਹਾਡੀ ਨਸ਼ੇ ਤੇ ਸਰਕਾਰ ਬਹੁਤ ਸਖਤ ਹੈ ਜੀ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਮੀਟਿੰਗਾਂ ਹੋ ਰਹੀਆਂ ਨੇ ਕਮੇਟੀਆਂ ਬਣਾ ਰਹੀਆਂ ਅਸੀਂ ਅੱਜ ਵੀ ਸਾਡੇ ਬਲੌਕ ਇੰਚਾਰਜ ਜਿਹੜੇ ਨੇ ਐਸਐਸਪੀ ਪਟਿਆਲਾ ਨਾਲ ਅੱਜ ਮੀਟਿੰਗ ਹੋਈ ਹੈ ਉਹਨਾਂ ਤੋਂ ਫੀਡਬੈਕ ਲਈ ਜਾ ਰਹੀ ਹੈ ਬਹੁਤ ਬਰੀਕੀ ਦੇ ਨਾਲ ਪੰਜਾਬ ਸਰਕਾਰ ਕੰਮ ਕਰਦੀ ਹੈ ਔਰ ਜਿਹੜੇ ਵੀ ਨਸ਼ਾ ਵੇਚਣ ਵਾਲੇ ਨੇ ਜਿਹੜੇ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈਗੇ ਤੇ ਉਹਨਾਂ ਦੇ ਚਾਹੇ ਘਟਾਏ ਜਾਣ ਤੇ ਉਹਨਾਂ ਦੇ ਜ਼ਮੀਨਾਂ ਕੁਰਕ ਕੀਤੀਆਂ ਜਾਣ ਮੋਟਰਸਾਈਕਲ ਗੱਡੀ ਆ ਉਹ ਕੁਰਕ ਕੀਤੀ ਜਾਵੇ ਜੋ ਵੀ ਹੈ ਉਹ ਸਾਰਾ ਚਾਕੇ ਦੂਜੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਨ ਦਾ ਕਿਸੇ ਨੂੰ ਕੋ ਹੱਕ ਨਹੀਂ ਹੈ ਪੰਜਾਬ ਸਰਕਾਰ ਬਹੁਤ ਜ਼ਿਆਦਾ ਸਖਤ ਹੈ ਜੀ ਮੈਂ ਸਭ ਨੂੰ ਬੇਨਤੀ ਕਰਦਾ ਕਿ ਜਿਹੜੇ ਵੇਚਣ ਵਾਲੇ ਆ ਉਹਨਾਂ ਦਾ ਭਲਾਈ ਇਸੇ ਚੀ ਹੈ ਕਿ ਉਹ ਹੁਣ ਇਹ ਕੰਮ ਛੱਡ ਕੇ ਕੋਈ ਹੋਰ ਕੰਮ ਕਰ ਲੈਣ ਔਰ ਜਿਹੜੇ ਖਾਂਦੇ ਨੇ ਜੀ ਜਿਹੜੇ ਆਦੀ ਨੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਪਰਿਵਾਰਾਂ ਨੂੰ ਤੇ ਸਾਡੇ ਕੋਲੇ ਵੀ ਬਹੁਤ ਸਾਰੀਆਂ ਐਨਜੀਓਸ ਕੰਮ ਕਰਦੀਆਂ ਨੇ ਨਸ਼ਾ ਸ਼ਡੌਕ ਦੇ ਅੰਦਰ ਵੀ ਨੇ ਹਸਪੀਟਲ ਵੀ ਨੇ ਤੁਸੀਂ ਆਓ ਉਹਨਾਂ ਨੂੰ ਰਲ ਕੇ ਆਪਾਂ ਹਸਪੀਟਲ ਦੇ ਵਿੱਚ ਉਹਦਾ ਪ੍ਰੋਪਰ ਇਲਾਜ ਕਰਾ ਕੇ ਉਹਨਾਂ ਨੂੰ ਇੱਕ ਨਾਰਮਲ ਜ਼ਿੰਦਗੀ ਦੇ ਵਿੱਚ ਦੁਬਾਰਾ ਲੈ ਕੇ ਮਾਨ ਸਰ ਬਹੁਤ ਲੰਬੇ ਸਮੇਂ ਤੋਂ ਇੱਕ ਜਿਹੜੇ ਗਰੀਬ ਵਰਗ ਦੇ ਲੋਕ ਨੇ ਕੱਚੇ ਘਰਾਂ ਦੇ ਮਕਾਨਾਂ ਦੀ ਜਿਹੜੀ ਮੰਗ ਸੀ ਪਿਛਲੇ ਸਰਕਾਰਾਂ ਵੱਲੋਂ ਬੜੇ ਲਟਕਦੀਆਂ ਆ ਰਹੀਆਂ ਨੇ ਚਲੋ ਥੋੜੀ ਸਰਕਾਰ ਨੇ ਕੁਛ ਕੀਤਾ ਹੈ ਤੇ ਹੁਣ ਜਿਹੜੇ ਰਹਿੰਦੇ ਨੇ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਕੱਚੇ ਘਰਾਂ ਦੀ ਜਿਹੜੀ ਪੋਰਟਲ ਖੁੱਲਿਆ ਹੈ ਜੀ ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ ਮੈਂ ਦੱਸ ਦਿਆਂ ਕਿ ਕੱਤੀ ਡਟਕਦੀ ਆ ਰਹੀਆਂ ਨੇ ਚਲੋ ਥੋੜੀ ਸਰਕਾਰ ਨੇ ਕੁਛ ਕੀਤਾ ਹੈ ਤੇ ਹੁਣ ਜਿਹੜੇ ਰਹਿੰਦੇ ਨੇ ਉਹਨੂੰ ਕਿਵੇਂ ਦੇਖਦੇ ਆਂ ਦੇਖੋ ਕੱਚੇ ਘਰਾਂ ਦੀ ਜਿਹੜੀ ਪੋਰਟਲ ਖੁੱਲਿਆ ਹੈ ਜੀ ਐਪਲੀਕੇਸ਼ਨਾਂ ਲਈਆਂ ਜਾ ਰਹੀਆਂ ਨੇ ਮੈਂ ਦੱਸ ਦਿਆਂ ਕਿ 31 ਮਾਰਚ 2025 ਲਾਸਟ ਤਰੀਕ ਹੈ ਜਿਹੜੇ ਵੀ ਪਿੰਡਾਂ ਚ ਪੈ ਰਹੇ ਜਿਹੜੇ ਵੀ ਇਸ ਸਕੀਮ ਦਾ ਫਾਇਦਾ ਲੈਣਾ ਚਾਹੁੰਦੇ ਆ ਜਿਨ੍ਹਾਂ ਦੇ ਘਰ ਕੱਚੇ ਨੇ ਬਾਲਿਆਂ ਵਾਲੇ ਨੇ ਉਹ ਅਪਲਾਈ ਕਰ ਸਕਦੇ ਆ ਉਸ ਤੋਂ ਬਾਅਦ ਸਰਵੇ ਹੋਏਗਾ ਰਿਪੋਰਟਾਂ ਤਿਆਰ ਹੋਣਗੀਆਂ ਜਿਹੜਾ ਠੀਕ ਪਾਇਆ ਗਿਆ ਉਹਨੂੰ ਉਦੋਂ ਕ੍ਰਾਂਤੀ ਪੈਸੇ ਜਿਹੜੇ ਮਿਲ ਜਾਣੇ ਸੋ ਜਿਹੜੇ ਵੀ ਲੋੜਵੰਦ ਨੇ ਮੈਂ ਉਹਨਾਂ ਨੂੰ ਬ ਜਿਹੜੇ ਨੇ ਅਪਲਾਈ ਕਰੋ ਜਿਨ੍ਹਾਂ ਨੂੰ ਪਹਿਲਾਂ ਪੈਸੇ ਮਿਲੇ ਹੋਏ ਆ ਉਹਨਾਂ ਨੂੰ ਦੁਬਾਰਾ ਨਹੀਂ ਮਿਲਣਾ ਕਿਉਂਕਿ ਰਿਕਾਰਡ ਦੇ ਵਿੱਚ ਇੱਕ ਵਾਰੀ ਪੈਸੇ ਮਿਲਣੇ ਆ ਜੀ ਉਹਨਾਂ ਨੂੰ ਦੁਬਾਰਾ ਨਹੀਂ ਮਿਲਣੇ ਔਰ ਜਿਹੜੇ ਲੋੜਵੰਦ ਆ ਜਿਹੜੇ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਆ ਉਹ ਜ਼ਰੂਰ ਅਪਲਾਈ ਕਰਨ 31 ਮਾਰਚ 2025 लास्ट ਤਰੀਕ ਹੈ ਜੀ ਔਰ ਇਹ ਕੇਂਦਰ ਦੀ ਔਰ ਪੰਜਾਬ ਸਰਕਾਰ ਦੀ ਮਿਲ ਕੇ ਸਕੀਮ ਹੈ ਤੇ ਇਹਦੇ ਵਿੱਚ ਬੈਨੀਫਿਟ ਜਿਹੜਾ ਸਾਰਾ ਲਿਆ ਜਾ ਸਕਦਾ ਜੀ ਮੇਰੇ ਪਿੰਡ ਦਾ ਇੱਕ مسئلہ ਪਾਣੀ ਦਾ ਹੈ ਉਹਨੂੰ ਕਿਵੇਂ ਜਿਹੜੇ ਅਧੂਰੇ ਕੰਮ ਪਏ ਨੇ ਪੰਚਾਇਤ ਦੇ ਉਹਨਾਂ ਨੂੰ ਕਿਸ ਤਰ੍ਹਾਂ ਦੇਖੋ ਮੈਂ ਉਹੀ ਕਹਿ ਕੇ ਆਟਾਂ ਕਿ ਪੰਚਾਇਤਾਂ ਨੂੰ ਬੇਨਤੀ ਹੈ ਜਿਹੜੇ ਵੀ ਮਤੇ ਪਾਓ ਕੰਮ ਹੋਣ ਵਾਲੇ ਆ ਜਿਵੇਂ ਜਿਵੇਂ ਗ੍ਰਾਂਟਾਂ ਅਸੀਂ ਹੁਣ ਵੀ ਪਾਰੇ ਆ ਅਸੀਂ ਹਰੇਕ ਪਿੰਡ 'ਚ ਜਿੰਮ ਲਾ ਰਹੇ ਆ ਅਸੀਂ 142 ਪੰਚਾਇਤਾਂ ਨੇ 100 ਪੰਚਾਇਤਾਂ ਨੂੰ ਅਸੀਂ ਟਾਪ ਕਲਾਸ ਖੇਡ ਗਰਾਊਂਡ ਜਿੱਨਾ ਕੋਈ ਸ਼ਾਮਲਾ ਰੁਪਈਆ ਜ਼ਮੀਨ ਹੈ ਉਥੇ ਅਸੀਂ ਟਾਪ ਕਲਾਸ ਖੇਡ ਗਰਾਊਂਡ ਬਣਾਉਣਾ ਹੈ ਜੀ ਸਿਸ਼ਚਲ ਮਾਡਲ ਯਾਨੀ ਕਿ ਪੂਰੇ ਪਿੰਡ 'ਚ ਪਾਈਪ ਪਾ ਕੇ ਜਿਹੜਾ ਸੀਬ੍ਰਿਜ ਦਾ ਪਾਣੀ ਆ ਇਹਨੂੰ ਸਾਫ਼ ਕਰਕੇ ਖੇਤੀਬਾੜੀ ਉਪਰ ਵਰਨਾ ਉਸ ਪ੍ਰੋਜੈਕਟ ਤੇ ਅਸੀਂ ਕੰਮ ਕਰਦੇ ਹਾਂ ਤੇ ਅਗਲੇ ਸਾਲ ਮਾਰਚ ਅਪ੍ਰੈਲ ਤੱਕ ਇਹ ਸਾਡਾ ਟੀਚਾ ਹੈ ਜੀ ਕਿ ਐਸੀ ਸਾਰੇ ਕੰਮ ਮੁਕੰਮਲ